ਫਗਵਾੜਾ ਵਿਖੇ ਭਾਜਪਾ ਦੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੇ ਨਵੇਂ ਪੈਟਰੋਲ ਪੰਪ ਦਾ ਹੋਇਆ ਸ਼ੁਭ ਆਰੰਭ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪੈਰੀ
ਕਾ ਕੈ ਸਿਮਰਨ ਉਤਰੀਐ।
Congratulations. Clapping. ਇਹ ਕਾਰਡ ਕੀ ਹੋਇਆ ਤੱਕੜ ਜੀ? ਉਹਦੇ ਕੋਲੋਂ ਕੱਟ ਨਹੀਂ ਹੁੰਦਾ ਨਾ। ਨਹੀਂ ਨਹੀਂ, ਕੈਂਚੀ ਛੋਟੀ ਆ, ਦੂਜੀ ਆ। ਕਦੀ ਚਲਾਈ ਹੋਵੇ ਤਾਂ ਹੋਊਗੀ।
ਹਾਂਜੀ ਹਾਂਜੀ ਸਰ, ਹਾਂਜੀ ਸਰ, ਸਾਹਮਣੇ।
ਕੋਏ ਅੰਮ੍ਰਿਤ ਪੀਵੈ ਅੰਮ੍ਰਿਤ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੈ ਮਨ ਪ੍ਰਗਟੇ ਗੁਣ ਤਾਸ। ਆਠ ਪਹਿਰ ਹਰ ਕਾ ਨਾਮ ਲੇ ਸਤ ਬੁੱਧ।
ਦਿਆਂ ਫਿਲਿੰਗ ਸਟੇਸ਼ਨ ਵਿਖੇ ਸੱਚੇ ਪਿਤਾ ਵਾਹਿਗੁਰੂ ਜੀਓ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਉਣੇ ਕੀਤੇ ਹਨ ਜੀ। ਬਾਣੀ ਪੜ੍ਹਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ, ਅੱਗੇ ਤੋਂ ਸਮਤ ਬਖਸ਼ਣੀ। ਖਾਲਸਾ ਜੀ ਨੂੰ ਬਖਸ਼ੋ ਹੈ ਨਿਮਾਣੇ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਉਟਿਆਂ ਦੀ ਓਟ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਮਿਹਰ ਭਰਿਆ ਹੱਥ ਰੱਖਣਾ ਜੀ, ਆਪਣੇ ਦਰ ਘਰ ਦੀ ਪ੍ਰੀਤੀ ਸੇਵਾਵਾਂ ਕਰਨ ਦੇ ਉਦਮ ਉਪਰਾਲੇ ਬਖਸ਼ਦੇ ਰਹਿਣਾ ਜੀ। ਆਈ ਹੋਈ ਸੰਗਤ ਕੀ ਖੁਆਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ। ਚਰਖੜੀਆਂ ਤੇ ਚੜੇ ਤਨਾਰੇ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਹਿਤ ਕੁਰਬਾਨੀਆਂ ਕੀਤੀਆਂ, ਧਰਮ ਨਿਹਾਰਿਆਂ ਸਿੱਖੀ ਕੇਸਾਂ ਸੁਆਸ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ।
ਅੱਜ ਕੈਂਚੀ ਵੱਲੋਂ ਇੱਕ ਪੈਟਰੋਲ ਪੰਪ ਇੰਡੀਅਨ ਆਇਲ ਦਾ ਲਗਾਇਆ ਜਾ ਰਿਹਾ ਹੈਗਾ ਔਰ ਇਹਦੇ ਵਿੱਚ ਹਰੇਕ ਚੀਜ਼ ਜਿਹੜੀ ਹੈਗੀ ਹੈ ਨਵੀਂ ਤਕਨੀਕ ਦੀ ਹੈਗੀ ਹੈ। ਬਹੁਤ ਜਲਦੀ ਹੀ ਪੰਪ ਦੇ ਨਾਲ ਇਹ ਇੱਕ ਵਰਕਸ਼ਾਪ ਲਗਾਓਗੇ, ਜਿਹਦੇ ਵਿੱਚ ਵਾਸ਼ਿੰਗ ਦਾ ਜਾਂ ਜਿਹੜਾ ਫਸਟ ਐਡ ਹੁੰਦੀ ਹੈ ਉਹਦੇ ਵਿੱਚ ਕੀਤੀ ਜਾਊਗੀ। ਇਹਦੇ ਨਾਲ ਇਸ ਏਰੀਆ ਦੇ ਆਲੇ ਦੁਆਲੇ ਦੇ ਜਿਹੜੇ ਵੀ ਲੋਕ ਹੈਗੇ ਆ, ਉਹਨਾਂ ਨੂੰ ਸਹੂਲਤ ਮਿਲੇਗੀ ਔਰ ਸ਼ੁੱਧ ਵਧੀਆ ਤੇਲ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਜਾਏਗਾ। ਔਰ ਸਭ ਨੂੰ ਮੁਬਾਰਕ ਦੇਣੇ ਹੈਗੀ ਆ ਇਸ ਮੌਕੇ ਦੇ ਉੱਤੇ ਕਿ ਤਾਂ ਜੋ ਤੁਸੀਂ ਜਿਹੜਾ ਹੈਗਾ ਇਹ ਇਸ ਪੰਪ ਤੋਂ ਤੇਲ ਪਵਾ ਕੇ ਆਪਣੀਆਂ ਗੱਡੀਆਂ ਨੂੰ ਜਿਹੜਾ ਸੇਵ ਕਰੋ। Thank you.
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜੋ ਪੈਟਰੋਲ ਪੰਪ ਦਾ ਉਦਘਾਟਨ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ ਜੀ, ਉਹਨਾਂ ਦੇ ਪਰਿਵਾਰ ਵੱਲੋਂ ਆਪਣਾ ਬਿਜ਼ਨਸ ਨਵਾਂ ਸ਼ੁਰੂ ਕੀਤਾ ਗਿਆ, ਉਹਦੇ ਉਦਘਾਟਨ ਤੇ ਆਏ ਆ। ਅਸੀਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਬਹੁਤ ਸਾਰੇ ਹੀ ਕੈਂਥ ਪਰਿਵਾਰ ਨੂੰ ਵਧਾਈ ਦਿੰਦੇ ਆ ਕਿ ਗੁਰੂ ਮਹਾਰਾਜ ਕਿਰਪਾ ਕਰੇ। ਦੇਖੋ, ਬਿਜ਼ਨਸ ਦੇ ਨਾਲ ਹੀ ਬਹਾਰਾਂ ਹੁੰਦੀਆਂ। ਜਿੱਥੇ ਉਹ ਰਾਜਨੀਤੀ ਦੇ ਵਿੱਚ ਨੇ, ਉੱਥੇ ਉਹ ਇਹ ਜਿਹੜੀ ਆ ਆਪਣੇ ਪਰਿਵਾਰ ਲਈ ਇੱਕ ਬਿਜ਼ਨਸ ਦੀ ਲਾਈਨ ਬਹੁਤ ਅੱਛੀ ਲਾਈਨ ਆ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸਾਰੇ ਹੀ ਪਰਿਵਾਰ ਨੂੰ ਬਹੁਤ ਬਹੁਤ ਵਧਾਈ।